ਜਿੱਥੇ ਅੱਜ ਪੂਰੇ ਦੇਸ਼ ਦੇ ਵਿੱਚ ਛਿਹੱਤਰਵਾਂ ਗਣਤੰਤਰ ਦਿਵਸ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ ਵੀ ਗਣਤੰਤਰ ਦਿਵਸ ਦੀ ਧੂਮ ਵੇਖਣ ਨੂੰ ਮਿਲੀ ਹੈ। ਰਾਜਪੁਰਾ ਦੇ ਮਾਣਯੋਗ ਐਸਡੀਐਮ ਅਵਿਕੇਸ਼ ਗੁਪਤਾ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ। ਉੱਥੇ ਹੀ ਉਹਨਾਂ ਦੇ ਵੱਲੋਂ ਮਾਰਚ ਪਾਸਟ ਦੀ ਸਲਾਮੀ ਵੀ ਲਿੱਤੀ ਗਈ ਹੈ। ਇਸ ਮੌਕੇ ਤੇ ਜਿੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਉਹਨਾਂ ਦੇ ਵੱਲੋਂ ਵੀ ਗਣਤੰਤਰ ਦਿਵਸ ਤੇ ਲੋਕਾਂ ਨੂੰ ਖਾਸ ਤੌਰ ਤੇ ਵਧਾਈ ਦਿੱਤੀ ਗਈ। ਉੱਥੇ ਹੀ ਗਣਤੰਤਰ ਦਿਵਸ ਸਮਾਰੋਹ ਦੇ ਵਿੱਚ ਪਹੁੰਚੇ ਮਾਣਯੋਗ ਜੱਜ ਸਾਹਿਬਾਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਕੂਲੀ ਬੱਚਿਆਂ ਦੇ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਦੌਰਾਨ ਮੁੱਖ ਮਹਿਮਾਨ ਐਸਡੀਐਮ ਅਵਿਕੇਸ਼ ਗੁਪਤਾ ਵੱਲੋਂ ਜਿੱਥੇ ਸਕੂਲੀ ਬੱਚਿਆਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਆਜ਼ਾਦੀ ਘੁਲਾਟੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਰਾਜਪੁਰਾ ਦੇ ਜੰਗਲਾਤ ਮਹਿਕਮੇ ਵੱਲੋਂ ਫੁੱਲਾਂ ਤੇ ਫਰੂਟ ਦੇ ਹਰੇ ਭਰੇ ਬੂਟੇ ਵੀ ਮੁੱਖ ਮਹਿਮਾਨ ਐਸਡੀਐਮ ਸਾਹਿਬ ਅਵਿਕੇਸ਼ ਗੁਪਤਾ ਅਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਹੱਥੋਂ ਲੋਕਾਂ ਨੂੰ ਵੰਡਵਾਏ ਗਏ ਨੇ। ਅੰਤ ਦੇ ਵਿੱਚ ਗਣਤੰਤਰ ਦਿਵਸ ਤੇ ਰਾਸ਼ਟਰੀ ਗੀਤ ਗਾ ਕੇ ਪ੍ਰੋਗਰਾਮ ਦੀ ਸਮਾਪਤੀ ਕੀਤੀ ਗਈ। ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੂੰ ਵੀ ਵਿਸ਼ੇਸ਼ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਮੁੱਖ ਮਹਿਮਾਨ ਅਵਿਕੇਸ਼ ਗੁਪਤਾ ਅਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ।
ਅੱਜ ਸਭ ਤੋਂ ਪਹਿਲਾਂ ਮੈਂ ਰਿਪਬਲਿਕ ਡੇ ਦੀਆਂ ਪੂਰੇ ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਮੇਨ ਕਰ ਸਾਡੇ ਰਾਜਪੁਰਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਔਰ ਮੈਂ ਅੱਜ ਦੇ ਦਿਨ ਸਾਰਿਆਂ ਨੂੰ ਇਹੀ ਵੀ ਬੇਨਤੀ ਕਰੂੰਗੀ ਕਿ ਜਿਹੜਾ ਸਾਡਾ ਸੰਵਿਧਾਨ ਸਾਨੂੰ ਸਿਖਾ ਰਿਹਾ ਹੈ ਕਿ ਅਸੀਂ ਆਪਸੀ ਭਾਈਚਾਰਾ, ਅਸੀਂ ਪ੍ਰੇਮ ਤੇ ਆਪਣੀ ਸੱਭਿਅਤਾ ਨੂੰ ਅੱਗੇ ਲੈ ਕੇ, ਨਾਲ ਲੈ ਕੇ ਚੱਲੀਏ, ਤਾਂ ਉਸੇ ਕਰਕੇ ਹੀ ਸਾਡੀ ਤਰੱਕੀ ਹੈ ਤੇ ਸਾਡੇ ਦੇਸ਼ ਦੀ ਤਰੱਕੀ ਹੈ। ਇਸ ਲਈ ਇਹਨਾਂ ਚੀਜ਼ਾਂ ਨੂੰ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਜਿਹੜੇ ਸਾਡੇ ਯੋਧੇ ਸ਼ਹੀਦ ਹੋਏ, ਜਿਨ੍ਹਾਂ ਨੇ ਸਾਨੂੰ ਆਜ਼ਾ- ਆਜ਼ਾਦੀ ਦਵਾਈ, ਸੰਵਿਧਾਨ ਲਿਖਿਆ, ਉਹਨਾਂ ਨੂੰ ਵੀ ਅਸੀਂ ਅੱਜ ਨਮਨ ਕਰਦੇ ਹਾਂ। ਤੇ ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਇਹੀ ਭਾਈਚਾਰਾ ਤੇ ਪ੍ਰੇਮ ਨੂੰ ਲੈ ਕੇ ਅਸੀਂ ਰਾਜਪੁਰੇ ਦੀ ਤਰੱਕੀ ਵੱਲ ਅੱਗੇ ਵਧੀਏ।
ਮੈਡਮ, ਰਾਜਪੁਰੇ ਦੀ ਤਰੱਕੀ ਵਾਸਤੇ ਕੀ ਕੀ ਕੰਮ, ਅ, ਸੁਗਾਤਾਂ ਦੇ ਰਹੇ ਹੋ ਜੀ?
ਦੇਖੋ, ਰਾਜਪੁਰੇ ਦੀ ਤਰੱਕੀ ਵਾਸਤੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ ਤੇ ਬਹੁਤ ਜਲਦੀ ਸਾਡਾ ਵਪਾਰ ਭਵਨ ਵੀ ਤਿਆਰ ਹੋ ਰਿਹਾ ਹੈ, ਪੂਰਵਾਂਚਲ ਭਵਨ ਵੀ ਤਿਆਰ ਹੈ, ਜਿਹੜਾ ਕਿ ਪਬਲਿਕ ਨੂੰ ਸੌਂਪਿਆ ਜਾਊ। ਜਲਦੀ ਹੀ ਕਿਸਾਨ ਭਵਨ ਬਣਨ ਬਣੇਗਾ ਔਰ ਉਸ ਤੋਂ ਇਲਾਵਾ ਲਾਇਬ੍ਰੇਰੀ ਵੀ ਇੱਥੇ ਰਾਜਪੁਰਾ ਵਿੱਚ ਜਲਦੀ ਬਣੇਗੀ। ਹੋਰ ਵੀ ਬਹੁਤ ਸਾਰੇ ਕੰਮ ਹੈ। ਬੱਸ ਸਟੈਂਡ ਚੱਲ ਰਿਹਾ ਵਧੀਆ, ਤੁਸੀਂ ਦੇਖ ਰਹੇ ਹੋ।
ਮੈਡਮ, ਸਭ ਤੋਂ ਵੱਡੀ ਜਿਹੜੀ ਲੋਕਾਂ ਦੀ ਸਮੱਸਿਆ ਹੈਗੀ, ਉਹ ਸਰਹੰਦ ਪੁਲ ਕਦੋਂ ਤੱਕ ਅ, ਲੋਕਾਂ ਨੂੰ ਸਮਰਪਿਤ ਕੀਤਾ ਜਾਊਗਾ ਜੀ?
ਇਹ ਮਾਰਚ 'ਚ ਕੰਪਲੀਟ ਹੋ ਜਾਊਗਾ, ਕਿਉਂਕਿ ਉਹਦਾ ਲੈਂਟਰ ਪੈ ਚੁੱਕਿਆ ਹੈ, ਤਾਂ ਉਸ ਤੋਂ ਬਾਅਦ ਜਲਦੀ ਹੀ ਪੀ ਡਬਲਿਊ ਡੀ ਦਾ ਕੰਮ ਸ਼ੁਰੂ ਹੋ ਕੇ ਜਲਦੀ, ਮਤਲਬ ਮਾਰਚ ਮਾਰਚ 'ਚ ਪਬਲਿਕ ਨੂੰ ਸੌਂਪਿਆ ਜਾਏਗਾ।
शहर के अंदर मैडम पार्किंग की बहुत ज़्यादा समस्या है, उसके लिए कोई
उसका भी हल कर रहे हैं, नई चीज़ें बना रहे हैं, कुछ हम सोच रहे हैं, प्लानिंग है हमारी, बहुत जल्दी कर रहे हैं।
हर एक बाजार में, हर एक गली में।
और रेड़ी मार्केट भी हमारी ऑलमोस्ट तैयार है, जल्दी वो भी लोगों को सौंप दी जाएगी।
ਅ, ਮੈਡਮ, ਜਿਹੜਾ ਅ, ਨਲਾਸ ਵਾਲਾ ਕੱਟ ਆਊਟ ਹੈਗਾ ਜੀ ਅ, ਸ਼ੁਰੂ ਕੀਤਾ ਹੋਇਆ, ਉਹ ਕਦੋਂ ਤੱਕ ਅ, ਚਾਲੂ ਹੋ ਜਾਊਗਾ ਜੀ?
ਦੇਖੋ, ਉਹਨਾਂ ਨੇ ਇੱਕ ਸਾਲ ਦਾ ਟਾਈਮ ਮੰਗਿਆ ਸੀ, ਪਰ ਉਹਨਾਂ ਨੇ ਜਿਸ ਹਿਸਾਬ ਨਾਲ ਉੱਥੇ ਕੰਮ ਚੱਲ ਰਿਹਾ ਹੈ ਤਾਂ ਉਹਨਾਂ ਨੇ ਕਿਹਾ ਵੀ ਨੌਂ ਮਹੀਨਿਆਂ ਤੱਕ ਅਸੀਂ ਇਹ ਕੰਮ ਪੂਰਾ ਕਰ ਦਾਂਗੇ। ਉਹ ਸਾਡੇ ਰਾਜਪੁਰੇ ਲਈ ਸਾਡੀ ਭੋਲੇ ਬਾਬਾ ਦੇ ਆਸ਼ੀਰਵਾਦ ਨਾਲ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਜਿੱਥੇ ਕਿ ਸਾਡੇ ਸਾਡਾ ਇਤਿਹਾਸਿਕ ਮੰਦਿਰ ਹੈ ਔਰ ਰਾਜਪੁਰਾ ਕੀ ਦੂਰੋਂ ਦੂਰੋਂ ਲੋਕ ਆਉਂਦੇ ਸੀ, ਪਰ ਉੱਥੇ ਕੱਟ ਨਾ ਹੋਣ ਕਰਕੇ ਬੜੀ ਦਿੱਕਤ ਆਉਂਦੀ ਸੀ। ਇਹ ਭੋਲੇ ਸ਼ੰਕਰ ਦੇ ਆਸ਼ੀਰਵਾਦ ਨਾਲ ਇਹ ਬੜੀ ਜਲਦੀ ਬਣ ਕੇ ਪੂਰਾ ਹੋ ਜਾਊਗਾ।
ਮੈਂ ਛਿਹੱਤਰਵੇਂ ਗਣਤੰਤਰ ਦਿਵਸ ਦੀ ਸਾਰਿਆਂ ਨੂੰ ਵਧਾਈ ਦਿੰਦਾ। ਤੁਹਾਨੂੰ ਸਾਰਿਆਂ ਨੂੰ, ਜਿਨ੍ਹਾਂ ਨੇ ਇੱਥੇ ਇੱਥੇ ਸ਼ਮੂਲੀਅਤ ਕੀਤੀ, ਉਹਨਾਂ ਨੂੰ ਵੀ ਮੈਂ ਧੰਨਵਾਦ ਕਰਦਾ ਕਿ ਆਪਾਂ ਗਣਤੰਤਰ ਦਿਵਸ ਨੂੰ ਮਨਾਉਣ ਵਾਸਤੇ ਇੱਥੇ ਆਪਾਂ ਸਾਰੇ ਇਕੱਠੇ ਹੋਏ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਅਤੇ ਸ਼ੁਕਰੀਆ ਸ਼ੁਕਰੀਆ ਅਦਾ ਕਰਦਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।